ਮੋਗਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਵੱਲੋਂ ਵੱਖ-ਵੱਖ ਥਾਵਾਂ ਉੱਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਦੇ ਨਾਲ ਮੋਗਾ ਤੋਂ ਵਿਧਾਇਕ ਅਮਨਦੀਪ ਕੌਰ ਅਰੋੜਾ ਵੀ ਮੌਜੂਦ ਰਹੇ ਨੇ। ਤੇ ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਵੇਂ ਆਪ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਸੂਬੇ ਦੀ ਨੁਹਾਰ ਬਦਲੀ ਹੈ, ਉਵੇਂ ਹੀ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਹਲਕੇ ਦੇ ਲਈ ਵੱਡੇ ਪ੍ਰੋਜੈਕਟ ਲਿਆਉਣ ਦੇ ਲਈ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ। ਇਸ ਮੌਕੇ ਕਰਮਜੀਤ ਅਨਮੋਲ ਨੇ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਗੀਤ ਗਾਏ ਨੇ, ਉਹਨਾਂ ਲੋਕਾਂ ਦਾ ਮਨ ਮੋਹ ਲਿਆ। ਤਾਂ ਉੱਥੇ ਵਿਧਾਇਕ ਅਮਨਦੀਪ ਕੌਰ ਅਰੋੜਾ ਨੇ ਕਿਹਾ ਕਿ ਮੋਗਾ ਦੇ ਵਿੱਚ ਜਿਵੇਂ ਪਹਿਲਾਂ ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਗਈ ਹੈ, ਉਵੇਂ ਹੁਣ ਹਲਕੇ ਦੇ ਲਈ ਕਰਮਜੀਤ ਅਨਮੋਲ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ।
ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। Thank you ਜੀ, ਮਿਹਰਬਾਨੀ ਜੀ।
ਸੋ ਕਰਮਜੀਤ ਅਨਮੋਲ ਜੀ ਸਾਡੇ ਨਾਲ ਨੇ। ਅਨਮੋਲ ਸਾਹਿਬ, ਕਿਵੇਂ ਦਾ ਹੁੰਗਾਰਾ ਜਿਹੜਾ ਤੁਹਾਨੂੰ ਮਿਲ ਰਿਹਾ ਹੈ ਜੀ?
ਬਹੁਤ ਵਧੀਆ ਜੀ, ਆਹ ਦੇਖੋ ਕਿੰਨੇ ਲੋਕ ਖੁਸ਼ ਨੇ ਜੀ, ਬਹੁਤ ਪਿਆਰ ਕਰ ਰਹੇ ਨੇ। ਹਾਂਜੀ,
ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਤੁਹਾਡੇ ਮਨ 'ਚ ਨੇ ਜੀ?
ਬਹੁਤ ਨੇ ਜੀ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੀ ਕਨਸਟੀਚੁਐਂਸੀ ਨੂੰ ਪੂਰੀ ਨੂੰ ਹਰਿਆ ਭਰਾਉਣਾ ਭਰਿਆ ਬਣਾਉਣਾ। ਉਸ ਤੋਂ ਬਾਅਦ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਵਗੈਰਾ, ਹੋਰ ਵੀ ਕਾਫੀ ਕੰਮ ਨੇ ਜੀ ਜਿਹੜੇ ਦਿਮਾਗ 'ਚ ਨੇ।
ਫਿਲਮਾਂ ਦੇ ਵਿੱਚ ਵਧੀਆ ਤੁਸੀਂ ਨਾਮਣਾ ਖੱਟਿਆ, ਕਿ ਰਾਜਨੀਤੀ ਦੇ ਵਿੱਚ ਵੀ ਇਹੀ ਚੀਜ਼ ਜਿਹੜੀ ਸਾਹਮਣੇ?
ਬਿਲਕੁਲ ਜੀ ਬਿਲਕੁਲ, ਪੂਰੀ ਉਧਰ ਵੀ ਮਿਹਨਤ ਕੀਤੀ, ਇੱਧਰ ਵੀ ਮਿਹਨਤ ਕਰਾਂਗੇ ਔਰ ਪ੍ਰਮਾਤਮਾ ਸੁੱਖ ਰੱਖੇ, ਵਧੀਆ ਕੰਮ ਕਰਾਂਗੇ ਜੀ।
ਤੇਰਾਂ ਜ਼ੀਰੋ ਦਾ ਨਾਰਾ ਦੇ ਰਹੀ ਆਮ ਆਦਮੀ ਪਾਰਟੀ।
ਬਿਲਕੁਲ ਜੀ ਬਿਲਕੁਲ, ਆਉਗੇ, ਤੇਰਾਂ ਜ਼ੀਰੋ ਹੋਊਗਾ।
ਠੀਕ ਹੈ। ਤੇ ਪੰਜਾਬ ਨੂੰ ਸਰ ਕਿੱਦਾਂ ਦੇਖਦੇ ਹੋ, ਜਿਵੇਂ ਪੰਜਾਬ ਪਛੜ ਜਾਂਦਾ ਕਿਉਂਕਿ ਕੇਂਦਰ ਵੀ ਵਿਤਕਰਾ ਕਰ ਰਿਹਾ, ਤੇ ਕੀ ਇਹ ਹੱਲ ਕਰਾਉਂਗੇ ਮੁੱਦੇ ਸਨ?
ਕਰਕੇ ਵੀ ਤੇਰਾਂ ਜ਼ੀਰੋ ਨਾਲ ਕਰਨਾ ਤੇ ਉੱਥੇ ਜਾ ਕੇ ਪਾਵਾਂਗੇ ਗਾ।
ਤੇ ਅੱਜ ਮੋਗੇ 'ਚ ਪਹੁੰਚੇ, ਲੱਡੂਆਂ ਨਾਲ ਤੋਲਿਆ ਜਾ ਰਿਹਾ, ਕਿੰਨਾ ਕੁ ਖੁਸ਼ੀ ਮੈਂ?
ਬਹੁਤ ਖੁਸ਼ੀ ਹੈ ਜੀ, ਸਾਰੇ ਭਰਾ ਇੰਨਾ ਪਿਆਰ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਤੋਲਿਆ ਜਾ।
ਲਾਸਟ ਸਵਾਲ ਹੈ, ਜਿਹੜਾ ਹੁਣ ਗੀਤ ਗਾਇਆ ਸਾਨੂੰ ਉਹ ਸੁਣਾ ਦਿਓ ਬਾਈ ਜੀ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ। Thank you,
ਬਹੁਤ ਧੰਨਵਾਦ। ਸੋ ਕਰਮਜੀਤ ਅਨਮੋਲ ਸਾਡੇ ਨਾਲ ਸਨ, ਜੋ ਕਿ ਅੱਜ ਮੋਗੇ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਕਿ ਜਿਵੇਂ ਫਿਲਮਾਂ ਦੇ ਵਿੱਚ ਨਾਮਣਾ ਖੱਟਿਆ, ਐਵੇਂ ਹੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ ਤੇ ਜੋ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਗਿਆ ਉਸ ਨੂੰ ਸਫਲ ਬਣਾਵਾਂਗੇ, ਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਹਲਕਾ ਫਰੀਦਕੋਟ ਤੋਂ ਲੋਕਾਂ ਦਾ ਜਿਹੜਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਸੰਦੀਪ ਦੇ ਨਾਲ ਤੇਜਿੰਦਰ ਚੰਦੀ, ਮੋਗਾ। ਮੈਡਮ, ਜਿਵੇਂ ਮੋਗੇ ਦੇ ਵਿੱਚ ਜਿਹੜੀਆਂ ਜਿਹੜੀਆਂ ਕਮੀਆਂ ਨੇ, ਜਿਹੜੀਆਂ ਲੱਗਦਾ ਵੀ ਅਨਮੋਲ ਸਾਹਿਬ ਪੂਰੀਆਂ ਕਰਵਾ ਦੇਣਗੇ?
ਹਾਂਜੀ, ਜਿਸ ਤਰ੍ਹਾਂ ਸਾਡੇ ਮੋਗੇ ਪਲੇਠੀ ਦਾ ਬਹੁਤ ਵੱਡਾ ਇਸ਼ੂ ਹੈਗਾ ਜੋ ਸੈਂਟਰ ਸਰਕਾਰ ਵੱਲੋਂ ਹੋਣਾ ਹੈ, ਸੋ ਮੈਂ ਬੇਨਤੀ ਕੀਤੀ ਹੈ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ ਨੂੰ ਕਿ ਐਮਪੀ ਬਣਨ ਤੋਂ ਬਾਅਦ ਉਹ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ, ਤੇ ਹੋਰ ਸਾਡੇ ਜਿੰਨੇ ਵੀ ਰੋਡ ਬਣਨ ਵਾਲੇ ਹੈ ਐਨ ਐਚ ਆਈ ਵਾਲਿਆਂ ਤੋਂ, ਔਰ ਉਹਨਾਂ ਦਾ ਵੀ ਕੰਮ ਜਿਹੜਾ ਹੈਗਾ ਉਹ ਸਪੀਡ ਅਪ ਕਰਵਾ ਕੇ ਜਲਦ ਤੋਂ ਜਲਦ ਕਰਵਾਇਆ ਜਾਵੇ।
ਤੇ ਭਾਜਪਾ ਉਰੇ ਆਈ ਹੈ, ਮੋਦੀ ਸਾਹਿਬ ਆਏ ਨੇ, ਚਾਰ ਸੌ ਪਾਰ ਦਾ ਨਾਰਾ ਲਾ ਰਹੇ ਨੇ, ਤੇ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਹਿ ਰਹੀ ਹੈ, ਕੀ ਲੱਗਦਾ ਤੇਰਾਂ ਜ਼ੀਰੋ?
ਇਹ ਦੇਖੋ ਜੀ, ਮੋਦੀ ਸਾਹਿਬ ਜੋ ਕਹਿ ਰਹੇ ਆ ਉਹ ਚਾਰ ਜੂਨ ਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਚੱਲੇਗਾ, ਪਰ ਆਮ ਆਦਮੀ ਪਾਰਟੀ ਬਹੁਤ ਅੱਛੀ ਲੀਡ ਦੇ ਨਾਲ ਪੰਜਾਬ ਦੀਆਂ ਸਾਰੀਆਂ ਸੀਟਾਂ ਜਿੱਤੇਗੀ। Thank you.
So ਅਮਨਦੀਪ ਕੌਰ ਅਰੋੜਾ ਨੇ ਜਿਹੜੇ ਵਿਧਾਇਕ ਨੇ ਨਾਭੇ ਤੋਂ, ਉਹਨਾਂ ਦਾ ਵੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਤੇਰਾਂ ਜ਼ੀਰੋ ਦੇ ਨਾਲ ਸਫਾਇਆ ਕਰੇਗੀ ਤੇ ਜੋ ਵੀ ਪੰਜਾਬ ਦੇ ਮੁੱਦੇ ਨੇ ਉਹ ਸੰਸਦ ਦੇ ਵਿੱਚ ਗੂੰਜਣਗੇ, ਕਿਉਂਕਿ ਉਹਨਾਂ ਦੇ ਤੇਰਾਂ ਐਮਪੀ ਨੇ ਜਿਹੜੇ ਸੰਸਦ ਦੇ ਵਿੱਚ ਜ਼ਰੂਰ ਜਾਣਗੇ। ਸੋ ਹਰ ਇੱਕ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ। ਉਧਰ ਭਾਜਪਾ ਵੱਲੋਂ ਕਿਹਾ ਜਾ ਰਿਹਾ ਕਿ ਚਾਰ ਸੌ ਪਾਰ ਤੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦਾ ਨਾਰਾ ਜਿਹੜਾ ਚੱਲ ਰਿਹਾ, ਪਰੰਤੂ ਹੁਣ ਇੱਕ ਜੂਨ ਨੂੰ ਲੋਕ ਤੈਅ ਕਰਨਗੇ ਕਿ ਕਿਹੜੀ ਪਾਰਟੀ ਦਾ ਉਹ ਐਮਪੀ ਚੁਣ ਕੇ ਸੰਸਦ ਦੇ ਵਿੱਚ ਭੇਜਦੇ ਨੇ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, A N B news channel, Moga.